ਸਵਾਮੀਨਾਥਨ ਨੇ ਇਹ ਕਿਹਾ ਕਿ ਕਿਸਾਨ ਨੂੰ ਉਹਦੀ ਫਸਲ ਦਾ ਰੇਟ C2 plus 50, C2 ਦੇ ਭਾਵ ਇਹਦੇ ਸਾਰੇ ਖਰਚੇ ਜੋੜਨੇ ਆ। ਤੁਸੀਂ ਤਾਂ ਇਹੋ ਜਿਹੇ ਹੋ, ਛੱਡੋ ਜੀ, ਜ਼ਮੀਨ ਦਾ ਕੀ ਠੇਕਾ ਗਿਣਨਾ ਹੈ? ਉਹ ਡਾਕਟਰ ਸਵਾਮੀਨਾਥਨ ਕਹਿੰਦਾ, ਕਿਉਂ, ਕਦੋਂ ਨਹੀਂ ਗਿਣਨਾ? ਗਿਣਨਾ ਹੈ। ਡਾਕਟਰ ਸਵਾਮੀਨਾਥਨ ਨੇ ਕਿਹਾ ਕਿ ਇਹਦੀ ਜ਼ਮੀਨ ਦਾ ਠੇਕਾ ਗਿਣੋ, ਇਹਦੇ ਟਰੈਕਟਰ ਦਾ ਜਿਹੜਾ ਇਹਦੇ ਟਰੈਕਟਰ ਦੀ ਘਸਾਈ ਪਈ ਉਹ ਵੀ ਗਿਣੋ, ਟਰੈਕਟਰ ਦੀ ਕੀਮਤ ਦਾ ਘਾਟਾ ਪਿਆ ਜਿਹੜਾ ਉਹ ਵੀ ਗਿਣੋ, ਤੇ ਜਿਹੜਾ ਲਗਾਤਾਰ ਵਿਆਜ ਪੈ ਰਿਹਾ ਉਹ ਵੀ ਗਿਣੋ। ਸਾਰੀ ਜਿੰਨੀ ਕੀਮਤ ਬਣ ਜੇ, ਉਹ ਸਾਰੀ ਕੀਮਤ ਦੇ ਉੱਪਰ ਫਿਰ ਇਹ ਗਿਣੋ ਕਿ ਉਹਨੂੰ ਕਿੰਨਾ ਵਿਆਜ ਪਿਆ, ਤੇ ਜਿੰਨਾ ਵਿਆਜ ਪੈ ਕੇ ਉਹ ਬਣਦਾ ਹੈ, ਫਿਰ ਉਹਨੂੰ ਕੁਇੰਟਲਾਂ ਤੇ ਢਾਲ ਕੇ ਉਹਦੇ ਉੱਪਰ 50% ਮੁਨਾਫਾ ਦਿਓ। ਡਾਕਟਰ ਸਵਾਮੀਨਾਥਨ ਨੇ ਇਹ ਕਿਹਾ।
ਹੈਲੋ।
ਜੇ ਇਹਦੀ ਮੁੱਢਲੀ ਲਾਈਨ ਇੱਕ ਹੋਰ ਤੁਹਾਡੇ ਧਿਆਨ 'ਚ ਲਿਆਵਾਂ, ਹੈਰਾਨ ਹੋ ਜਾਓਗੇ।
ਹਾਂ, ਹਾਂ।
ਡਾਕਟਰ ਸਵਾਮੀਨਾਥਨ ਕਹਿੰਦਾ,
ਤੁਸੀਂ
ਕਹਿੰਦਾ ਕਿਸੇ ਸਿਵਲ ਸਰਵੈਂਟ ਦੇ
ਓਕੇ, ਚਲੋ ਕਰ ਦੋ ਮੈਂ।
ਬਰਾਬਰ ਇਨਕਮ ਸਾਡੇ ਕਿਸਾਨ ਦੇ ਘਰੇ ਜਾਣੀ ਚਾਹੀਦੀ ਹੈ। ਇਹ ਕਿਹਾ ਹੈ। ਔਰ ਸਿਵਲ ਸਰਵੈਂਟ ਦੇ ਬਰਾਬਰ ਇਨਕਮ ਘਰੇ ਜਾਣ ਲਈ ਇਹ ਫਾਰਮੂਲੇ ਦਿੱਤੇ ਨੇ ਜਿਹੜੇ ਦੀ ਮੈਂ ਤੁਹਾਨੂੰ ਗੱਲ ਕਰਕੇ ਹਟਿਆ। ਹੁਣ ਮੰਨ ਲਿਓ, ਅਸੀਂ ਜਿਹੜੇ ਜਿੰਨੀ ਜੋਗਰੇ ਆ, ਆਪਦਾ ਸਮਾਂ ਜਿੰਨਾ ਕੁ ਸਾਡੇ ਤੋਂ ਲੱਗਦਾ ਲਾ ਰਹੇ ਆ, ਅਸੀਂ ਇਹਦੀ ਕੈਲਕੂਲੇਸ਼ਨ ਕੀਤੀ ਹੈ।
ਹਾਂਜੀ।
1 ਕੁਇੰਟਲ ਕਣਕ 3200 ਰੁਪਏ ਦੇ ਵਿੱਚ ਪੈਦਾ ਹੁੰਦੀ ਹੈ, 3200। ਕਿਸੇ ਨੂੰ ਹਜ਼ਮ ਨਹੀਂ ਹੋਈ ਹੋਣੀ ਗੱਲ ਇਹ, ਨਹੀਂ ਨਾ ਹੋਈ? ਕਿ ਨਹੀਂ ਜੀ, ਇਹ ਤਾਂ ਨਹੀਂ ਹੋ ਸਕਦਾ। ਤੁਸੀਂ ਮੈਨੂੰ ਐਂ ਦੱਸਿਓ, ਐਵਰੇਜ ਹਰ ਕਿਸਾਨ ਦੇ ਘਰੇ 8 ਲੱਖ ਦਾ ਲੋਹਾ ਖੜਾ ਹੈ ਕਿ ਨਹੀਂ ਖੜਾ? ਬੋਲਿਓ। ਖੜਾ ਹੈ। ਤੇ ਡਾਕਟਰ ਸਵਾਮੀਨਾਥਨ ਕਹਿੰਦਾ ਹੈ ਕਿ ਜਿੰਨਾ ਲੋਹਾ ਖੜਾ ਹੈ, ਇਹਦਾ ਇੰਟਰਸਟ ਜੋੜਨਾ ਹੈ, ਇਹਦੀ ਕੀਮਤ ਘਾਟਾ ਜੋੜਨਾ ਹੈ, ਇਹਦਾ ਜੋ ਘਸਾਈ ਪੈਂਦੀ ਹੈ ਜੋੜਨੀ ਆ। ਇਹ ਕਿਹਾ ਡਾਕਟਰ ਸਵਾਮੀਨਾਥਨ ਨੇ। ਤੁਸੀਂ ਹਰ 5 ਕਿੱਲਿਆਂ ਮਗਰ ਇੱਕ ਟਿਊਬਵੈੱਲ ਲਾਈ ਬੈਠੇ ਹੋ ਕਿ ਨਹੀਂ ਲਾਈ ਬੈਠੇ? ਤੇ ਐਵਰੇਜ 5 ਲੱਖ ਦੇ ਕਰੀਬ ਇੱਕ ਟਿਊਬਵੈੱਲ ਚਾਲੂ ਹੁੰਦਾ ਹੈ ਕਿ ਨਹੀਂ ਹੁੰਦਾ? ਬੋਲਿਓ। ਹੁਣ ਉਹ ਜਿਹੜਾ 5 ਲੱਖ ਦੇ ਵਿੱਚ ਟਿਊਬਵੈੱਲ ਹੋਇਆ, ਟਿਊਬਵੈੱਲ ਦੀ ਉਮਰ ਕਿੰਨੀ ਹੈ? ਅਸੀਂ ਜੋ ਮੱਥਾ ਜਿਹਾ ਮਾਰਿਆ, ਸਾਨੂੰ ਇਹ ਲੱਗਿਆ ਕਿ 11-12 ਸਾਲ ਹੈ। ਕੋਈ ਬੋਰ ਖਰਾਬ ਹੋ ਜਾਏਗਾ, ਕਿਸੇ ਦਾ ਪਾਣੀ ਖਰਾਬ ਹੋ ਜਾਏਗਾ, ਕਿਸੇ ਦੀ ਜ਼ਮੀਨੀ ਬੰਦ ਹੋ ਜਾਏਗੀ, ਕਿਸੇ ਕਾਰਨ ਉਹਨੂੰ ਪੰਗਾ ਇੱਧਰ ਉੱਧਰ ਕਰਨਾ ਪਏਗਾ।
ਔਰ ਉਹ ਜਿਹੜੀ ਜਿੱਦੇ ਤੁਹਾਡਾ ਬੋਰ ਖਰਾਬ ਹੋਇਆ, ਉਸ ਬੋਰ ਦੇ ਵਿੱਚੋਂ ਦੁਬਾਰਾ ਕੋਈ 2 ਰੁਪਈਆਂ ਦੀ ਚੀਜ਼ ਕੱਢ ਲੈਂਦੇ ਹੋ? ਕਿਉਂ ਵੀ ਦੋਸਤੋ, ਇਹਦਾ ਮਤਲਬ ਸਾਰਾ ਮਿੱਟੀ ਹੋ ਗਿਆ 10 ਸਾਲ ਚ, 12 ਸਾਲ ਚ। ਜਿੰਨੇ ਪੈਸੇ ਤੁਸੀਂ ਕਨੈਕਸ਼ਨ ਲੈਣ ਵਾਲੇ ਦਿਨ ਖਰਚ ਕੀਤੇ ਸੀ, ਪਾਵਰਕਾਮ ਨੇ ਲੱਤ ਅੜਾਤੀ ਕਿ ਬੋਰ ਭਾਵੇਂ ਜਿੱਥੇ ਮਰਜ਼ੀ ਲੈ ਜਾ, ਕਨੈਕਸ਼ਨ ਤਾਂ ਜਾਣ ਦਿਆਂਗੇ, ਪਹਿਲਾਂ ਸ਼ਿਫਟਿੰਗ ਚਾਰਜ ਭਰ ਸਾਨੂੰ। ਹੈ ਸੀ ਕਿ ਨਹੀਂ ਹੈ, ਬੋਲਿਓ? ਜਿੰਨੇ ਰੁਪਈਆਂ 'ਚ ਕਨੈਕਸ਼ਨ ਲਿਆ ਸੀ, ਓਨੇ ਰੁਪਈਏ ਦੁਬਾਰਾ ਸ਼ਿਫਟਿੰਗ ਚਾਰਜ ਲੱਗੇ। ਇਹਦਾ ਮਤਲਬ ਪਹਿਲਾਂ ਵਾਲਾ ਸਾਰਾ ਕੁਝ ਮਿੱਟੀ ਹੋ ਗਿਆ ਕਿ ਨਹੀਂ ਹੋਇਆ, ਬੋਲਿਓ? ਹੋ ਗਿਆ। ਤੇ ਵਿਆਜ ਨੂੰ, ਇਹ ਮਿੱਟੀ ਵੀ ਹੋ ਗਿਆ ਤੇ ਵਿਆਜ ਨੂੰ ਫੇਰ ਵੀ ਘੁੰਮ ਰਿਹਾ ਹੈ। ਇਹ ਮੋਟੇ ਮੋਟੇ ਜੇ ਦੋ ਖਰਚਿਆਂ ਨੂੰ ਜੋੜ ਲਈਏ, ਤੁਹਾਡੀ ਜ਼ਮੀਨ ਦਾ ਠੇਕਾ ਜੋੜ ਲਈਏ, ਫਿਰ ਇਹ ਤਸੱਲੀ ਹੁੰਦੀ ਹੈ ਕਿ 3200 ਬਣ ਗਿਆ ਹੋਏਗਾ। ਸੱਜਣੋ, ਕਿੰਨਿਆਂ ਕੁ ਦੇ ਹਾਜ਼ਮ ਆ ਗਈ ਗੱਲ ਭਲਾ, ਮਾੜਾ ਹੱਥ ਖੜਾ ਕਰਕੇ ਦੱਸਿਓ। ਆ ਗਈ? ਹੁਣ ਸਵਾਲ ਕਿੱਥੇ ਖੜਦਾ ਆ ਕੇ, ਮੈਂ ਤਾਂ ਹੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਦਾ ਹਾਂ। ਮੰਨ ਲਓ ਸਾਡਾ ਇੱਕ ਨੌਜਵਾਨ ਚਲਿਆ ਗਿਆ, ਸ਼ੁਭਕਰਨ ਤੁਹਾਨੂੰ ਇਹ ਸਭ ਕੁਝ ਲੈ ਕੇ ਦੇਣ ਵਾਸਤੇ ਇਹ ਦੁਨੀਆ ਤੋਂ ਚਲਿਆ ਗਿਆ, ਕੁਰਬਾਨੀ ਹੋ ਗਈ, ਪਤਾ ਨਹੀਂ ਹੋਰ ਕਿੰਨੀਆਂ ਹੋਣ। ਕੁਰਬਾਨੀਆਂ ਦੇ ਕੇ ਸਰਕਾਰ ਤੋਂ ਲਿਖਤੀ ਲੈ ਲਈਏ ਵੀ ਹਾਂ ਠੀਕ ਹੈ, ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਅਨੁਸਾਰ ਫਸਲ ਦਾ ਭਾਅ ਦਿੰਦੇ ਹਾਂ। ਫਿਰ ਅਸੀਂ ਕੀ ਕਹਾਂਗੇ? ਅਸੀਂ ਕਹਾਂਗੇ ਸਾਡਾ ਲਾਗਤ ਖਰਚਾ 3200 ਹੈ। ਉਹ ਕਹਿਣਗੇ ਨਹੀਂ ਜੀ, ਲਾਗਤ ਖਰਚਾ ਜਿਹੜਾ ਕੱਲ੍ਹ ਪਰਸੋਂ ਸਾਨੂੰ ਸੁਣਾਇਆ, ਕਹਿੰਦੇ 833 ਰੁਪਏ ਹੈ। ਲਾਗਤ ਖਰਚਾ 833 ਆ ਜਾਂ ਹੋਰ ਵੀ ਵੱਧ ਮੰਨ ਲਓ। ਹੁਣ ਸਾਡਾ ਤੇ ਉਹਨਾਂ ਦਾ ਜਿਹੜਾ ਫਰਕ ਹੈ, ਉਹ ਮੇਲ ਨਹੀਂ ਖਾਂਦਾ। ਫਿਰ ਕੀ ਹੋ ਸਕਦਾ ਭਲਾ? ਸਰਕਾਰ ਇਹ ਕਹਿ ਸਕਦੀ ਹੈ ਕਿ ਪ੍ਰਧਾਨ ਜੀ, ਤੁਸੀਂ ਪਾਸੇ ਹੋਵੋ, ਅਸੀਂ ਕਮੇਟੀ ਬਣਾਉਣੇ ਆ, ਕਮੇਟੀ ਕਿਸਾਨਾਂ ਤੋਂ ਪੜਤਾਲ ਕਰ ਲੂਗੀ ਲਾਗਤ ਖਰਚਾ ਕੀ ਹੈ। ਬੋਲਿਓ, ਸਾਨੂੰ ਛੱਡਣਾ ਪਏਗਾ ਕਿ ਨਹੀਂ ਛੱਡਣਾ ਪਏਗਾ ਵੀ ਠੀਕ ਹੈ, ਸਾਡੇ ਕਿਸਾਨਾਂ ਨੂੰ ਪੁੱਛ ਲਓ? ਕਿਉਂ ਵੀ ਦੋਸਤੋ, ਛੱਡਣਾ ਪਏਗਾ ਨਾ?
ਛੱਡਣਾ ਪਵੇਗਾ ਜੀ।
ਤੇ ਜਦੋਂ ਤੁਹਾਡੇ ਤੇ ਛੱਡ ਬੈਠੇ, ਜਿਨ੍ਹਾਂ ਨੂੰ ਉਹ 3200 ਹਾਜ਼ਮ ਨਹੀਂ ਸੀ ਆਇਆ, ਉਹ ਫਿਰ ਲਾਗਤ ਖਰਚਾ ਸਹੀ ਲਿਖਾ ਦਿਓਗੇ? ਕਿਉਂ ਵੀ ਦੋਸਤੋ? ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਬੜੇ ਪਿਆਰ ਵਾਲੇ ਹੋ, ਬੜੇ ਸਤਿਕਾਰਯੋਗ ਹੋ, ਕਿਸਾਨ ਹੋ, ਕਿਸਾਨੀ ਕਰਨੀ ਆ, ਨਸਲ ਬਚਾਉਣੀ ਆ, ਅਗਲੀ ਨਸਲ।
ਆਪਾਂ ਨੂੰ ਅੱਜੇ ਤੋਂ ਕਸਮ ਖਾਈਏ, ਜਿੰਨੇ ਤੁਸੀਂ ਇੱਥੇ ਬੈਠੇ ਸੁਣਦੇ ਹੋ, ਕਸਮ ਖਾਓ ਕਿ ਆਪਦੇ ਘਰੇ ਇੱਕ ਕਾਪੀ ਜਾਂ ਰਜਿਸਟਰ, ਪੈਨ ਲਾ ਕੇ ਰਤੀ ਰਤੀ ਦੇ ਲੇਖੇ ਜੋਖੇ ਕਰਨੇ ਸ਼ੁਰੂ ਕਰਾਂਗੇ ਅੱਜ ਤੋਂ। ਫਿਰ ਤੁਹਾਨੂੰ ਇਹ ਕਹਿਣ ਦੀ ਲੋੜ ਨਹੀਂ ਪਏਗੀ ਕਿਸੇ ਨੂੰ ਕਿ ਕਿਸਾਨ ਯੂਨੀਅਨ ਚ ਆ ਜਾਓ, ਤੁਸੀਂ ਆਪਣੇ ਆਪ ਇਕੱਠੇ ਹੋਵੋਗੇ। ਔਰ ਜਦੋਂ ਇਕੱਠੇ ਹੋਵਾਂਗੇ, ਫਿਰ ਜਿੱਤਾਂਗੇ ਵੀ ਲਾਜ਼ਮੀ। ਦੋਸਤੋ, ਕੱਲ ਮੈਂ ਇੱਕ ਗੱਲ ਕਹੀ ਸੀ ਥੋੜੀ ਜੀ।